ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਮੈਂ ਤੁਹਾਨੂੰ ਦੱਸ ਦਿਆਂ, ਕੁਝ ਰੁਝੇਵਿਆਂ ਕਰਕੇ ਆਪਾਂ ਤੋਂ ਜਿਹੜੀ ਵੀਡੀਓ ਨਹੀਂ ਪਈ, ਪਰ ਫਿਰ ਵੀਰਾਂ ਨਾਲ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਆਪਣੇ। ਤੇ ਵੀਰੇ ਆਪਾਂ ਨਾ ਜਿੱਦਾਂ ਤੁਹਾਨੂੰ ਦੱਸਿਆ ਸੀਗਾ, ਆਪਾਂ ਕਣਕ ਵਾਲੇ ਵਾਹਣ ਦੇ ਵਿੱਚ ਮੱਕੀ ਬੀਜਦੇ ਰਹਿੰਦੇ ਹੈਗੇ, ਹਰ ਸਾਲ ਬੀਜਦੇ ਹੈਗੇ ਸਾਈਲੇਜ ਪਾਉਣ ਲਈ। ਚਲੋ ਵੀਰੇ ਖਰਚਾ ਠੀਕ ਆਉਂਦਾ ਇਹਦੇ ਤੇ ਵੀ, ਕੋਈ ਐਡਾ ਖਾਸ ਖਰਚਾ ਨਹੀਂ ਆਉਂਦਾ ਗਾ ਮੱਕੀ ਤੇ, ਕਿਉਂਕਿ ਜੇ ਇਹ ਸਹੀ ਵਾਹਣ ਦੇ ਵਿੱਚ ਸਹੀ ਗਰੋਥ ਕਰਨ ਲੱਗ ਜੇ ਫਿਰ ਇਹਤੇ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ। ਤੇ ਵੀਰੇ ਆਪਾਂ ਨਾ ਹੁਣ ਤੁਹਾਨੂੰ ਮੈਂ ਦੱਸਿਆ ਸੀ ਵੀ ਆਪਾਂ ਤਿੰਨ ਵੈਰਾਈਟੀਆਂ ਲਾਈਆਂ ਹੋਈਆਂ ਨੇ ਆਪਣੇ ਖੇਤਾਂ ਦੇ ਵਿੱਚ। ਤੇ ਆਹ ਖੇਤ ਥੋੜ੍ਹਾ ਜਿਹਾ ਆਪਣਾ ਹਲਕਾ ਸੀਗਾ ਵੀਰੇ, ਇਹ 'ਚ ਡੀਏਪੀ ਘੱਟ ਪਿਆ ਸੀ। ਇਹ 3396, ਉਹ ਸਾਹਮਣੇ ਪਲਾਟ ਵੀ 3396, ਉਹ ਵੀ 3396। ਤੇ ਆਹ ਏਰੀਏ ਦੇ ਵਿੱਚ ਨਾ ਵੀਰੇ ਆਪਣੇ ਤਿੰਨ ਮੱਕੀਆਂ ਲੱਗੀਆਂ ਹੋਈਆਂ ਨੇ ਆਹ ਪਲਾਟ ਦੇ ਵਿੱਚ। ਜਿਹੜੀ ਤੁਸੀਂ ਆਹ ਦੇਖ ਰਹੇ ਹੋ ਵੀਰੇ, ਇਹ ਮੱਕੀ ਤਕਰੀਬਨ 4, 4.5 ਫੁੱਟ ਹਾਈਟ ਲੈ ਚੁੱਕੀ ਆ, 35-36 ਦਿਨ ਦੀ ਮੱਕੀ ਹੋ ਗਈ। ਤੇ ਉਹ ਸਾਹਮਣੇ ਵੀਰੇ ਆਪਣੇ ਜਿਹੜੀ ਤੁਸੀਂ ਦੇਖ ਰਹੇ ਹੋਵੋਗੇ, ਆਹ ਇਹ ਪਲਾਟ ਦੇ ਮੱਲੇ ਛੱਡ ਕੇ ਅੱਗੇ ਜਿਹੜੀਆਂ ਸਿੱਧੀਆਂ ਲਾਈਨਾਂ ਨੇ, ਉਹ ਸਾਹਮਣੇ ਐ ਨੂੰ ਜਾਂਦੀਆਂ ਨੇ ਜਿਹੜੀਆਂ ਲਾਈਨਾਂ। ਇਹ ਵੀਰੇ Pioneer ਦੀ ਆਪਾਂ ਨੂੰ ਡੈਮੋ ਮਿਲੀ ਆ। ਵੀਰੇ ਮੱਕੀ ਬਹੁਤ ਸ਼ਾਨਦਾਰ ਆ, ਪੱਤਾ ਬਹੁਤ ਵਧੀਆ ਇਹ ਮੱਕੀ ਦਾ, ਬਹੁਤ ਸੋਹਣਾ ਪੱਤਾ ਗਾ। ਤੇ ਬਾਕੀ ਹਾਈਟ ਵੀ ਬਹੁਤ ਵਧੀਆ ਲੈ ਰਹੀ ਹੈ, ਪਰ 3396 ਥੋੜ੍ਹੀ ਜਿਹੀ ਉਹਦੇ ਨਾਲੋਂ ਹਾਈਟ 'ਚ ਉੱਪਰ ਹੈ। ਬਾਕੀ ਵੀਰੇ ਉਹਦਾ ਜਾ ਕੇ ਆਪਾਂ ਨੂੰ ਪਤਾ ਲੱਗਣਾ ਮੇਨ, ਜਦੋਂ ਨਾ ਆਪਣੀ ਵਾਢੀ ਹੋਣੀ ਆ ਦਾਣੇ ਦਾ ਤੇ ਬਾਕੀ ਉਹਦੀ ਅਸਲ ਗਰੋਥ ਦਾ ਉਦੋਂ ਪਤਾ ਲੱਗਣਾ, ਕਿਉਂਕਿ ਕਈ ਮੱਕੀਆਂ ਨਾ ਵੀਰੇ ਜਾ ਕੇ ਇੱਕਦਮ ਹਾਈਟ ਲੈ ਲੈਂਦੀਆਂ ਨੇਗੀਆਂ। ਤੇ ਆਹ Pioneer ਦੇ ਪਲਾਟ ਖੜ੍ਹੇ ਨੇ ਆਪਣੇ 3396 ਦੇ। ਤੇ ਇਹ ਵੀਰੇ ਆਪਾਂ ਮੱਕੀਆਂ ਤਾਂ ਲਾਈਆਂ ਸੀ ਕਿਉਂਕਿ ਇਹ ਡੈਮੋ ਮਿਲ ਗਈ ਸੀ ਆਪਾਂ ਨੂੰ। ਤੇ 3396 ਤਾਂ ਚਲੋ ਪਹਿਲਾਂ ਤੋਂ ਹੀ ਆਪਾਂ ਲਾਉਂਦੇ ਰਹਿੰਦੇ ਹਾਂ। ਤੇ Syngenta ਵੀਰੇ ਇਸ ਸਾਲ ਆਪਾਂ ਨੇ ਪਹਿਲੀ ਵਾਰ ਲਾਈ ਆ, ਬਹੁਤ ਟਾਈਮ ਪਹਿਲਾਂ ਲਾਈ ਸੀ, 3-4 ਕੁ ਸਾਲ ਪਹਿਲਾਂ ਆਪਾਂ ਨੇ। ਉਸ ਟਾਈਮ ਲੀਡਰ ਵਾਲੇ ਵਾਹਣ ਕਰਕੇ ਵੀਰੇ ਕਾਮਯਾਬ ਘੱਟ ਹੋਈ, ਆਪਾਂ ਨੂੰ ਪਤਾ ਨਹੀਂ ਲੱਗਿਆ ਇੰਨਾ ਰਿਜ਼ਲਟ ਦਾ ਜਾਂ ਕਿਸੇ ਹੋਰ ਚੀਜ਼ ਦਾ। ਤੇ ਵੀਰੇ ਮੈਂ ਹੁਣ ਤੁਹਾਨੂੰ ਉਹਦਾ ਰਿਜ਼ਲਟ ਦਿਖਾਉਣਾ ਗਾ ਅੱਜ। ਇਹ ਤਿੰਨੇ ਮੱਕੀਆਂ ਨੇ, ਕੋਈ ਵੀਰੇ ਆਪਾਂ ਮੰਨ ਕੇ ਚਲੋ ਆਪਣੇ ਕਿਸੇ ਤੋਂ ਕੋਈ ਜਿਵੇਂ ਆਪਾਂ ਕਹੀਏ ਪ੍ਰਮੋਸ਼ਨ ਨਹੀਂ ਕਰਦੇ ਸੀਡ ਬੀਜ ਦੀ ਜਾਂ ਕੋਈ ਹੋਰ, ਪਰ ਮੈਂ ਤੁਹਾਨੂੰ ਵੀਰੇ ਇੱਕੋ ਖੇਤ ਦੇ ਵਿੱਚ ਇੱਕੋ ਜਿਹਾ ਡੀਏਪੀ ਤੇ ਇੱਕੋ ਜਿਹਾ ਯੂਰੀਆ, ਇੱਕੋ ਜਿਹੀਆਂ ਸਪਰੇਹਾਂ ਦੇ ਵਿੱਚ ਮੈਂ ਤੁਹਾਨੂੰ ਫਰਕ ਦਿਖਾ ਦਿੰਦਾ ਵੀ ਕਿਹੜੀ ਮੱਕੀ ਬੈਸਟ ਰਹਿੰਦੀ ਆ ਤੇ ਕਿਹੜੀ ਹਾਈਟ ਵਧੀਆ ਕਰਦੀ ਆ, ਕਿੱਦਾਂ ਕਿੱਦਾਂ। ਬਾਕੀ ਵੀਰੇ ਐਂ ਹੁੰਦਾ, ਕਈ ਵਾਹਣ ਨਾ ਕਈ ਮੱਕੀਆਂ ਨੂੰ ਛੇਤੀ ਫੜ ਲੈਂਦੇ ਨੇ, ਕਈਆਂ ਨੂੰ ਉਹਨਾਂ ਨੂੰ ਟਾਈਮ ਲੱਗਦਾ ਫੜਨ ਦੇ ਲਈ।
ਤੇ ਜਿੱਦਾਂ ਹੁਣ ਆਹ ਵਾਹਣ ਆ ਵੀਰੇ, ਇਹ 'ਚ ਬਹੁਤ ਔਖੀ ਮੱਕੀ ਚੱਲੀ ਆ ਗਈ। ਤਕਰੀਬਨ ਸਪਰੇਹਾਂ ਆਪਾਂ ਇਹਦੇ ਜਿੰਨੀ ਕਰੀਆਂ ਨੇ, ਤਿੰਨੇ ਕਰੀਆਂ ਨੇ, ਤਿੰਨ ਸਪਰੇਹਾਂ ਹੀ ਕਰੀਆਂ ਨੇ ਇਸ ਸਾਲ ਆਪਾਂ ਨੇ। ਤੇ ਹੁਣ ਮੱਕੀ ਇਹ ਵੀਰੇ 4-4, 4.5-4 ਫੁੱਟ ਦੀ ਹਾਈਟ ਹੋ ਗਈ ਤੇ ਵਧੀਆ ਮੱਕੀ ਗਰੋਥ ਕਰ ਰਹੀ ਹੈਗੀ। ਸਾਰਾ ਮਲਬਾ ਮੁਲਬਾ ਆਪਾਂ ਵਿੱਚੇ ਵਾਹਤਾ ਸੀ ਕਣਕ ਵਾਲਾ। ਤੇ ਥੋੜ੍ਹਾ ਜਿਹਾ ਨਾ ਵੀਰੇ ਇੱਧਰੋਂ ਆ ਜਿਹੜਾ ਤੁਸੀਂ ਦੇਖ ਰਹੇ ਹੋਗੇ, ਥੋੜ੍ਹਾ ਜਿਹਾ ਉਰੇ ਪਾਣੀ ਘੱਟ ਆਉਂਦਾ ਸੀ, ਪਾਣੀ 'ਚ ਯੂਰੀਆ ਦੇਣ ਕਰਕੇ ਇਹਦੀ ਹਾਈਟ ਘੱਟ ਹੈ, ਤਾਂ ਕਰਕੇ ਤੁਹਾਨੂੰ Syngenta ਥੋੜ੍ਹੀ ਜ਼ਿਆਦਾ ਵੱਡੀ ਲੱਗੂਗੀ। ਪਰ ਵੀਰੇ ਊਂ ਤਕਰੀਬਨ ਫੁੱਟ ਦਾ ਇਹਦੇ ਨਾਲੋਂ ਹਾਈਟ ਦਾ ਫਰਕ Syngenta ਦਾ ਹੈਗਾ 7750 ਦਾ। 1 ਫੁੱਟ ਹਾਈਟ ਉਹਦੀ ਦੂਸਰੀ ਮੱਕੀ ਨਾਲੋਂ, Pioneer ਨਾਲੋਂ ਜ਼ਿਆਦਾ। ਹੁਣ ਆਹ ਦੇਖੋ ਵੀਰੇ, 3396 ਖੜ੍ਹੀ ਆ, ਲੰਬੇ ਖੁੱਡ ਨੇ ਜਿਹੜੇ ਆਪਣੇ ਐਸ ਲੋਟ ਨੂੰ ਜਾਂਦੇ ਨੇ। ਸਾਹਮਣੇ Pioneer ਖੜ੍ਹੀ ਹੈਗੀ ਜਿਹੜੀ ਡੈਮੋ ਆਈ। ਇਹਦਾ ਵੀਰੇ ਹਜੇ ਕੋਈ ਨਾਂ ਨਹੀਂ ਹੈਗਾ, ਇਹਦਾ ਨਾਂ ਮੰਨ ਕੇ ਡੈਮੋ ਪਾਸ ਹੋਣ ਤੋਂ ਬਾਅਦ ਰੱਖਿਆ ਜਾਣਾ ਹਜੇ। ਇਹ ਸਿਰਫ ਇਕੱਲੀ ਕੋਡ ਦੇ ਸਿਰ ਤੇ ਆਈ ਹੋਈ ਆ ਮੱਕੀ ਆਪਣੇ ਲਵੇ, ਤੇ ਇਹ ਆਪਾਂ ਨੇ ਟਰਾਇਲ ਲਾਏ ਹੋਏ ਨੇਗੇ। ਆਹ ਵੀਰੇ Syngenta ਲਾਈ ਹੋਈ ਆ। Syngenta ਵੀਰੇ ਫਿਲਹਾਲ ਦੋਨਾਂ ਦੇ ਨਾਲੋਂ ਫੁੱਟ ਤੋਂ 1.25 ਫੁੱਟ ਹਾਈਟ ਜਿਹੜੀ ਵੱਧ ਲਈ ਖੜ੍ਹੀ ਹੈਗੀ, ਤੇ ਪੱਤਾ ਪੁੱਤਾ ਵੀ ਸੋਹਣਾ, ਲੈਰੀ ਵੀ ਜ਼ਿਆਦਾ। ਪਰ ਮੰਨ ਕੇ ਜੇ ਆਪਾਂ ਗੱਲ ਕਰੀਏ ਵੀਰੇ, ਜਿਹੜੀਆਂ Syngenta ਤੇ ਆ Pioneer ਦੀ ਡੈਮੋ ਵਾਲੀ ਆ ਗਈ, ਇਹਨਾਂ ਦੇ ਵਿੱਚ ਨਾ ਵੀਰੇ ਥੋੜ੍ਹਾ ਜਿਹਾ ਸੁੰਡੀ ਦਾ ਅਟੈਕ ਆਮ ਮੱਕੀਆਂ ਨਾਲੋਂ ਘੱਟ ਆਇਆ। ਇਹ ਚੀਜ਼ ਮੈਂ ਨੋਟ ਕਰੀ ਆ। ਦੇਖੋ, ਯੂਰੀਆ ਵਗੈਰਾ ਵੀ ਸਾਰਾ ਉਨਾ ਹੀ ਪੈਂਦਾ ਰਿਹਾ, ਸਪਰੇਹਾਂ ਵੀ ਉਵੇਂ ਹੀ ਹੋਈਆਂ ਨੇ। 3396 ਤੇ ਵੀਰੇ ਸੁੰਡੀ ਦਾ ਅਟੈਕ ਥੋੜ੍ਹਾ ਜਿਹਾ ਖਣੀ ਤਾਂ ਇਹ 'ਚ ਮਠਿਆਸ ਆ ਜ਼ਿਆਦਾ ਆ, ਇਹ ਦੋਨੇ ਮੱਕੀਆਂ ਦੇ ਵੀਰੇ ਘੱਟ ਆਇਆ। ਤੇ ਪੱਤਾ ਪੁੱਤਾ ਮੈਂ ਤੁਹਾਨੂੰ ਉੱਧਰਲੀ ਸਾਈਡ ਜਾ ਕੇ ਦਿਖਾਉਣਾ, ਬਹੁਤ ਸੋਹਣਾ ਵੀਰੇ ਡੈਮੋ ਵਾਲੀ ਮੱਕੀ ਦਾ ਵੀ, ਕਿਉਂਕਿ Syngenta ਤੇ ਬਾਕੀ 3396 ਤਾਂ ਪਹਿਲਾਂ ਵੀ ਲੋਕ ਲਾਉਂਦੇ ਹੀ ਰਹਿੰਦੇ ਨੇ, ਪਰ ਇਹ ਡੈਮੋ ਮੈਂ ਤਾਂ ਦਿਖਾ ਰਿਹਾ ਤੁਹਾਨੂੰ ਵੀ ਇਹਦਾ ਇੱਕ ਤਾਂ ਵੀਰੇ ਲਹਿਰਾਪਣ ਬਹੁਤ ਆ, ਪੱਤਾ ਬਹੁਤ ਸੋਹਣਾ ਕਰਕੇ ਰੱਖਦੀ, ਇੱਕ ਪੱਤਾ ਚੌੜਾ ਬਹੁਤ ਆ। ਤਕਰੀਬਨ ਇਹ ਸਾਈਲੇਜ ਲਈ ਤੇ ਸ਼ਾਇਦ ਪਕਾਵੀਂ ਲਈ, ਦੋਨਾਂ ਲਈ ਇਹ ਮੱਕੀ ਆ ਸਕਦੀ ਹੈਗੀ, ਜਿਵੇਂ 1890 ਆ ਉਹਦੇ ਵਾਂਗੂ। ਪਰ ਫਿਲਹਾਲ ਇਹ ਟਰਾਇਲਾਂ ਤੇ ਚੱਲ ਰਹੀ ਆ ਵੀਰੇ, ਇਹਨੂੰ 4-5 ਸਾਲ ਹੋ ਗਏ। ਤੇ ਇਸ ਸਾਲ ਇਹ ਕਣਕ ਵਾਲੇ ਵਾਹਣ ਦੇ ਵਿੱਚ ਵੀ ਬਿਜਾਈ ਆ ਗਈ ਕੰਪਨੀ ਨੇ। ਦੇਖਦੇ ਆਪਾਂ ਵੀ ਰਿਜ਼ਲਟ ਇਹਦਾ ਕਿਵੇਂ ਆਉਂਦਾ ਗਾ। ਤੇ ਬਹੁਤ ਸੋਹਣੀ ਵੀਰੇ ਮੱਕੀ ਇਹ ਖੜ੍ਹੀ ਆ, ਤੁਹਾਨੂੰ ਮੈਂ ਦਿਖਾਉਣਾ ਗਾ। ਇੱਧਰ Pioneer ਖੜ੍ਹੀ ਆ ਵੀਰੇ ਆਪਣੀ 3396 ਖਾਲ ਦੇ ਇੱਧਰਲੀ ਸਾਈਡ, ਤੇ ਆਹ ਖੜ੍ਹੀ ਆ ਵੀਰੇ ਆਪਣੀ ਡੈਮੋ। ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀਰੇ, ਇਹਦਾ ਪੱਤਾ ਪੁੱਤਾ ਦੇਖੋ, ਦੇਖੋ, 5-5, 6-6 ਉਂਗਲਾਂ ਵੀਰੇ ਪੱਤੇ ਦੀ ਚੌੜਾਈ ਹੈ ਇਹਦੀ। ਤੇ ਪੱਤੇ ਦੀ ਜਿੱਦਾਂ ਆਪਾਂ ਕਹਿ ਦਈਏ ਥੱਲੇ ਵੀ ਪੱਤਾ ਬਹੁਤ ਹੈ, ਹਾਈਟ ਵੀ ਵੀਰੇ ਨੇ ਬਹੁਤ ਸੋਹਣੀ ਕਰੀ ਹੋਈ ਆ। ਕੋਈ ਇੱਦਾਂ ਨਹੀਂ ਕਹਿ ਸਕਦੇ ਵੀ ਆਪਾਂ ਪਿੱਛੇ ਰਹੂਗੀ ਇਹ, ਪਰ ਫਿਲਹਾਲ Syngenta ਤੋਂ ਦੋਨੇ ਪਿੱਛੇ ਚੱਲ ਰਹੀਆਂ ਨੇ।
ਤੇ ਹੁਣ ਆਪਾਂ ਵੀਰੇ ਇਹਨੂੰ ਤਕਰੀਬਨ ਵਾਢੀ ਵੇਲੇ ਜਾ ਕੇ ਜਦੋਂ ਕੰਪਨੀ ਆਊਗੀ ਤੇ ਕੰਪਨੀ ਦੇ ਬੰਦੇ ਆਉਣਗੇ, ਦੇਖਣਗੇ ਉਹ। ਵੈਸੇ ਵੀ ਇਹਦਾ ਵੀਰੇ ਅੱਠਵੇਂ ਕੁ ਦਿਨ ਇਹਦਾ ਚੈੱਕਅਪ ਕਰਕੇ ਹੀ ਜਾਂਦੇ ਨੇ ਆ ਕੇ ਵੀ ਗਰੋਥ ਕਿਵੇਂ ਚੱਲ ਰਹੀ ਆ। ਉਲਾਂਭਾ ਤਾਂ ਆਪਾਂ ਉਹਨਾਂ ਨੂੰ ਵੀ ਦਿੱਤਾ ਸੀਗਾ ਵੀਰੇ ਪਿੱਛੇ ਚੱਲਦੀ ਆ, ਪਰ ਉਹ ਕਹਿੰਦੇ ਵੀ ਹਾਈਟ ਇਹ ਉਦੋਂ ਵੱਧ ਲੈ ਜੂਗੀ। ਬਾਕੀ ਦੇਖੋ ਵੀਰੇ ਕਿਵੇਂ ਬਣਦਾ। ਤੇ ਆਹ ਮੱਕੀਆਂ ਵੀਰੇ ਆਪਣੀਆਂ ਖੜੀਆਂ ਨੇਗੀਆਂ, ਬਹੁਤ ਸੋਹਣੀਆਂ ਮੱਕੀ ਨੇ ਵੀਰੇ। ਸਿੰਪਲ ਸਪਰੇਹਾਂ ਕਰੀਆਂ ਨੇ ਆਪਾਂ ਨੇ, 052 34 ਦੀਆਂ ਦੋ ਕਰਤੀਆਂ ਤੇ ਨਾਲ ਵੀਰੇ ਆਪਾਂ ਜਿੰਕ ਪਾਤਾ ਸੀਗਾ, ਲਿਕੁਇਡ ਜਿੰਕ 39.5 200 ml ਕਿੱਲੇ ਦਾ, ਮੈਗਨੀਸ਼ੀਅਮ ਤੇ ਯੂਰੀਆ। ਤੇ ਸੁੰਡੀ ਦੀ ਸਪਰੇਅ ਵੀਰੇ ਆਪਾਂ ਐਮਾਮੈਕਟ ਨੇ ਕਰੀ ਆ ਤਿੰਨੇ ਸਪਰੇਹਾਂ 'ਚ, ਕੋਈ ਸਪਰੇਅ ਆਪਾਂ ਨੇ ਚੇਂਜ ਨਹੀਂ ਕਰੀ। ਬਹੁਤ ਸੋਹਣੀ ਗਰੋਥ ਆ, ਬਹੁਤ ਸੋਹਣੀ ਮੱਕੀ ਖੜੀ ਆ। ਬਾਕੀ ਵੀਰੇ ਪਤਾ ਲੱਗਣਾ ਆਪਾਂ ਨੂੰ ਜਾ ਕੇ ਜਿਵੇਂ ਵੱਢਣ ਵੇਲੇ ਕੋਈ ਉਹ ਆਪਦਾ ਕੋਈ ਫਰਕ ਦੇਖਣਗੇ 3396 ਨੂੰ ਜੋਖ ਕੇ ਜਾਂ ਉਹਨੂੰ ਵੱਢ ਕੇ ਸਾਈਲੇਜ ਲਈ ਵੀ ਕਿਹੜੀ ਵੱਧ ਝਾੜ ਦਿੰਦੀ ਆ। ਉਮੀਦ ਆ ਵੀਰੇ ਆਪਣੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।